ਪਟਿਆਲਾ 'ਚ ਸਟੰਟਬਾਜ਼ੀ ਜ਼ਿੰਦਗੀਆਂ ਉੱਤੇ ਪੈ ਗਈ ਭਾਰੀ, ਚਾਰ ਘਰਾਂ 'ਚ ਵਿਛੇ ਸੱਥਰ। ਸਕੂਲਾਂ ਦੇ ਸਮੇਂ ਨੂੰ ਲੈ ਕੇ ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਵੀਹ ਮਈ ਤੋਂ ਇਕੱਤੀ ਮਈ ਤੱਕ ਸਵੇਰੇ ਸੱਤ ਵਜੇ ਤੋਂ ਦੁਪਹਿਰੇ ਬਾਰਾਂ ਵਜੇ ਤੱਕ ਖੁੱਲ੍ਹਣਗੇ ਸਕੂਲ। ਚੋਣਾਂ ਨੂੰ ਮੁੱਖ ਰੱਖਦੇ ਹੋਏ ਵੱਡਾ ਫੈਸਲਾ, ਪੰਜਾਬ 'ਚ ਸਰਕਾਰੀ ਛੁੱਟੀ ਦਾ ਐਲਾਨ, ਇੱਕ ਜੂਨ ਨੂੰ ਸਾਰੇ ਅਦਾਰੇ ਰਹਿਣਗੇ ਬੰਦ। ਸੁਲਤਾਨਪੁਰ ਲੋਧੀ 'ਚ ਸੁੱਤਾ ਰਹਿ ਗਿਆ ਪਰਿਵਾਰ, ਚੋਰਾਂ ਨੇ ਕਰ ਦਿੱਤਾ ਕਾਂਡ, ਸੋਲਾਂ ਤੋਲੇ ਗਹਿਣੇ, ਲੱਖਾਂ ਰੁਪਏ, ਕੱਖ ਨਹੀਂ ਛੱਡਿਆ। ਅੰਮ੍ਰਿਤਸਰ 'ਚ ਡਾਕਟਰ ਓਬਰਾਏ ਕਰ ਰਹੇ ਸ਼ਲਾਘਾਯੋਗ ਕੰਮ, ਹੁਣ ਤੱਕ ਵਿਦੇਸ਼ੋਂ ਲਿਆ ਚੁੱਕੇ ਨੇ ਤਿੰਨ ਸੌ ਛਪੰਜਾ ਲਾਸ਼ਾਂ। ਵਿਦੇਸ਼ ਜਿਨ੍ਹਾਂ ਦੀ ਹੋ ਜਾਂਦੀ ਹੈ ਮੌਤ, ਉਹਨਾਂ ਦੇ ਪਰਿਵਾਰ ਤੱਕ ਪਹੁੰਚਾਉਂਦੇ ਨੇ ਲਾਸ਼ਾਂ। ਅੰਮ੍ਰਿਤਪਾਲ ਸਿੰਘ ਦਾ RSS ਨਾਲ ਕੁਨੈਕਸ਼ਨ, ਸੁਖਬੀਰ ਬਾਦਲ ਦੇ ਗੰਭੀਰ ਇਲਜ਼ਾਮ, ਕਿਹਾ ਕੀ ਲੋੜ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਥਾਣੇ ਲਿਜਾਣ ਦੀ। ਅੰਮ੍ਰਿਤਸਰ 'ਚ ਪਹਿਲਾਂ ਨਾੜ ਨੂੰ ਲੱਗੀ ਭਿਆਨਕ ਅੱਗ, ਫਿਰ ਲਪੇਟ 'ਚ ਆਇਆ ਕਿਸਾਨ, ਮੌਕੇ ਤੇ ਹੋਈ ਮੌਤ। ਫਿਲੌਰ 'ਚ ਕਾਂਗਰਸ ਨੂੰ ਵੱਡਾ ਝਟਕਾ, ਬਲਾਕ ਸੰਮਤੀ ਮੈਂਬਰ ਸਮੇਤ ਪਿੰਡ ਵਾਸੀ ਆਪ 'ਚ ਹੋਏ ਸ਼ਾਮਲ। ਕੁਰੂਕਸ਼ੇਤਰ ਤੋਂ ਆਪ ਉਮੀਦਵਾਰ ਡਾਕਟਰ ਸੁਸ਼ੀਲ ਗੁਪਤਾ ਦੇ ਹੱਕ 'ਚ ਸੀਐਮ ਮਾਨ ਨੇ ਕੀਤਾ ਰੋਡ ਸ਼ੋਅ, ਕੇਂਦਰ ਸਰਕਾਰ ਨੂੰ ਦੱਸਿਆ ਤਾਨਾਸ਼ਾਹੀ। ਗੁਰਦਾਸਪੁਰ 'ਚ ਆਪ ਪਾਰਟੀ ਦੇ ਸੋਸ਼ਲ ਮੀਡੀਆ ਇੰਚਾਰਜ ਉੱਤੇ ਹਮਲਾ ਕਰਨ ਵਾਲੇ ਪੁਲਿਸ ਨੇ ਦੋ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ।